ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਫਤਿਹ ਗਜਾਈਏ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਇਨਸਾਨ ਗੁਰਬਾਣੀ ਦੇ ਨਾਲ ਜੁੜ ਜਾਂਦਾ ਏ, ਗੁਰਬਾਣੀ ਦੇ ਨਾਲ ਪ੍ਰੇਮ ਕਰਨ ਲੱਗ ਜਾਂਦਾ ਏ ਨਾ, ਉਹ ਇਨਸਾਨ ਜ਼ਿੰਦਗੀ ਦੇ ਵਿੱਚ ਕਦੀ ਦੁੱਖਾਂ ਤੋਂ ਹਾਰਦਾ ਨਹੀਂ, ਕਿਉਂਕਿ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਂਦੇ ਜਾਂਦੇ ਰਹਿੰਦੇ ਨੇ। ਪਰ ਜਿਹਨੇ ਬਾਣੀ ਨੂੰ ਆਪਣਾ ਆਧਾਰ ਬਣਾਇਆ ਹੋਵੇ, ਬਾਣੀ ਨੂੰ ਹੀ ਆਪਣਾ ਸਹਾਰਾ ਸਮਝਿਆ ਹੋਵੇ, ਉਹਦੇ ਲਈ ਦੁੱਖ ਸੁੱਖ ਸਮ ਕਰ ਹੋ ਜਾਂਦੇ ਨੇ। ਉਹ ਸਮਾਨ ਕਰਕੇ ਜਾਣਦਾ ਹੈ ਇਹਨਾਂ ਦੁੱਖਾਂ ਨੂੰ, ਦੁੱਖਾਂ ਤੋਂ ਹਾਰਿਆ ਨਹੀਂ ਕਰਦਾ। ਤੇ ਸਾਡੇ ਵਰਗੇ, ਕਿਉਂਕਿ ਅਸੀਂ ਦੁਖੀ ਅੱਜ ਤਾਂਹੀਓ ਆ ਕਿਉਂਕਿ ਅਸੀਂ ਬਾਣੀ ਤੋਂ ਟੁੱਟ ਗਏ ਆ। ਅਸੀਂ ਬਾਣੀ ਨਹੀਂ ਪੜ੍ਹਦੇ, ਗੁਰੂ ਨੂੰ ਅਸੀਂ ਪਿੱਠ ਦਿਖਾਈ ਹੋਈ ਹੈ। ਕਿਉਂਕਿ ਬਾਬਾ ਨੰਦ ਸਿੰਘ ਜੀ ਦਾ ਬਚਨ ਹੈ, ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ ਕਿ ਜਿਹੜਾ ਗੁਰਸਿੱਖ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦਾ ਏ ਜਾਂ ਜਿਹੜਾ ਜਪਜੀ ਸਾਹਿਬ ਦਾ ਪਾਠ ਕਰਦਾ, ਉਹਨੂੰ ਇਹ ਸਮਝ ਲੈਣਾ ਚਾਹੀਦਾ ਏ ਕਿ ਅੱਜ ਮੈਂ ਆਪਣੀ ਬਾਂਹ ਗੁਰੂ ਨਾਨਕ ਨੂੰ ਫੜਾਈ ਹੋਈ ਹੈ। ਤੇ ਜਿਹੜਾ ਜਪਜੀ ਦਾ ਪਾਠ ਨਹੀਂ ਕਰਦਾ, ਜਪਜੀ ਸਾਹਿਬ ਨੂੰ ਜਿਹਨੇ ਵਿਸਾਰ ਦਿੱਤਾ ਏ, ਇਹ ਸਮਝ ਲੈਣਾ ਚਾਹੀਦਾ ਉਹਨੇ ਆਪਣੀ ਬਾਂਹ ਗੁਰੂ ਨਾਨਕ ਤੋਂ ਛੁਡਾ ਲਈ ਹੈ। ਸੋ ਸਾਧ ਸੰਗਤ ਜੀ, ਜੇ ਅਸੀਂ ਸਵੇਰੇ ਉੱਠ ਕੇ ਨਿਤਨੇਮ ਕੀਤਾ ਹੈ ਨਾ, ਅਸੀਂ ਇਹ ਕਹਿ ਸਕਦੇ ਹਾਂ ਕਿ ਅਸੀਂ ਗੁਰੂ ਵਾਲੇ ਹਾਂ, ਸਾਡੀ ਰੱਖਿਆ ਗੁਰੂ ਕਰੇਗਾ। ਜਦੋਂ ਅਸੀਂ ਬਾਣੀ ਪੜ੍ਹਨੀ ਨਹੀਂ, ਗੁਰੂ ਸਾਹਿਬ ਦੇ ਦਰਸ਼ਨ ਹੀ ਨਹੀਂ ਕਰਨੇ, ਬਾਣੀ ਦੇ ਦਰਸ਼ਨ ਹੀ ਨਹੀਂ ਕਰਨੇ, ਫਿਰ ਅਸੀਂ ਇਹ ਕਿਹੜੇ ਮੂੰਹ ਨਾਲ ਕਹਿ ਸਕਦੇ ਹਾਂ ਕਿ ਗੁਰੂ ਸਾਡੀ ਰੱਖਿਆ ਕਰੇਗਾ? ਕਿਉਂਕਿ ਸਾਧ ਸੰਗਤ ਜੀ, ਅਸੀਂ ਨਿਤਾਬੱਧ ਬਾਣੀ ਦੇ ਵਿੱਚ ਬਚਨ ਪੜ੍ਹਦੇ ਹਾਂ, ਗੁਰਬਾਣੀ ਬਾਰ-ਬਾਰ ਪੁਕਾਰ ਕਰਦੀ ਹੈ। ਗੁਰ ਕਾ ਸ਼ਬਦ ਰਖਵਾਰੇ, ਚੌਂਕੀ ਚੌਗਿਰਦ ਹਮਾਰੇ। ਜਿਹੜਾ ਗੁਰੂ ਕਾ ਸ਼ਬਦ ਹੈ, ਇਹ ਰੱਖਿਆ ਕਰਨ ਵਾਲਾ ਹੈ, ਇਹ ਸਾਡੀ ਰੱਖਿਆ ਕਰੇਗਾ। ਤੇ ਇੱਕ ਤਰੀਕੇ ਨਾਲ ਜਿੱਦਾਂ ਅਸੀਂ ਵਾੜ ਲਾ ਦਿੰਨੇ ਆ ਖੇਤ ਦੇ ਆਲੇ ਦੁਆਲੇ ਜੰਗਲੀ ਜਾਨਵਰਾਂ ਤੋਂ ਬਚਾਉਣ ਦੇ ਲਈ, ਇਸੇ ਤਰੀਕੇ ਨਾਲ ਜਦੋਂ ਅਸੀਂ ਬਾਣੀ ਪੜ੍ਹ ਕੇ ਕਿਸੇ ਵੀ ਪਾਸੇ ਨਿਕਲਾਂਗੇ, ਕਿਸੇ ਵੀ ਕਾਰਜ ਵਾਸਤੇ ਨਿਕਲਾਂਗੇ, ਇੱਕ ਤਰੀਕੇ ਨਾਲ ਸਾਡੇ ਆਲੇ ਦੁਆਲੇ ਕਾਰ ਹੋ ਜਾਂਦੀ ਹੈ ਬਾਣੀ ਦੀ। ਫਿਰ ਮਾੜੀਆਂ ਬਲਾਵਾਂ, ਮਾੜੀਆਂ ਸ਼ਕਤੀਆਂ, ਨੈਗੇਟਿਵ ਐਨਰਜੀਸ ਜਿੰਨੀਆਂ ਵੀ ਨੇ, ਉਹ ਸਾਡੇ ਤੱਕ ਪਹੁੰਚ ਨਹੀਂ ਸਕਦੀਆਂ, ਕਿਉਂਕਿ ਅਸੀਂ ਬਾਣੀ ਦਾ ਆਸਰਾ ਤੱਕਦੇ ਹੋਏ ਆਪਣੇ ਆਲੇ ਦੁਆਲੇ ਇੱਕ ਕਵਚ ਬਣਾ ਲੈਂਦੇ ਹਾਂ। ਰਾਮ ਨਾਮ ਮਨ ਲਾਗਾ, ਜਮ ਲਜਾਏ ਕਰ ਭਾਗਾ, ਪ੍ਰਭ ਜੀ ਤੂੰ ਮੇਰੋ ਸੁਖਦਾਤਾ। ਤੇ ਪ੍ਰਭ ਜਿਹੜਾ ਉਹ ਅਕਾਲ ਪੁਰਖ ਵਾਹਿਗੁਰੂ ਹੈ, ਉਹੀ ਸੁੱਖਾਂ ਨੂੰ ਦੇਣ ਵਾਲਾ ਹੈ। ਦੁਨੀਆ ਦੇ ਵਿੱਚ ਕੋਈ ਐਸਾ ਇਨਸਾਨ ਨਹੀਂ, ਐਸਾ ਜੀਵ, ਐਸਾ ਕੋਈ ਸੰਤ ਨਹੀਂ ਜਿਹੜਾ ਤੁਹਾਨੂੰ ਸੁੱਖ ਦੇ ਸਕੇ। ਸੁੱਖ ਤੇ ਕੇਵਲ ਤੇ ਕੇਵਲ ਮੇਰੇ ਸੁੱਖਾਂ ਦੇ ਦਾਤੇ ਉਹ ਅਕਾਲ ਪੁਰਖ ਵਾਹਿਗੁਰੂ ਤੋਂ ਹੀ ਸਾਨੂੰ ਪ੍ਰਾਪਤ ਹੋ ਸਕਦਾ ਹੈ। ਬੰਧਨ ਕਾਟ ਕਰੇ ਮਨ ਨਿਰਮਲ, ਪੂਰਨ ਪੁਰਖ ਵਿਧਾਤਾ, ਨਾਨਕ ਪ੍ਰਭ ਅਬਿਨਾਸੀ, ਤਾਂ ਕੀ ਸੇਵ ਨਾ ਬਿਰਥੀ ਜਾਸੀ।
ਹੁਣ ਪ੍ਰਭੂ ਨੂੰ ਧਿਆਇਆ ਸਾਡਾ ਇੱਕ ਇੱਕ ਮਿੰਟ, ਇੱਕ ਇੱਕ ਸੈਕਿੰਡ ਲਿਖਿਆ ਜਾਂਦਾ ਹੈ। ਉਹ ਕਦੀ ਭੁਲਾਉਂਦਾ ਨਹੀਂ, ਕਦੀ ਭੁੱਲਦਾ ਨਹੀਂ। ਸਾਧ ਸੰਗਤ ਜੀ, ਇਸ ਦੁਨੀਆ ਦੇ ਵਿੱਚ ਵੱਡੇ ਤੋਂ ਵੱਡੇ ਮਹਾਂਪੁਰਸ਼ ਹੋਣ ਚਾਹੇ, ਪੂਜਣਯੋਗ ਨੇ, ਸਤਿਕਾਰਯੋਗ ਨੇ, ਪਰ ਕਿਤੇ ਨਾ ਕਿਤੇ ਤੁਹਾਡੀ ਕੀਤੀ ਹੋਈ ਕਾਰ ਨੂੰ ਭੁੱਲ ਸਕਦੇ ਨੇ, ਭੁਲਾ ਸਕਦੇ ਨੇ, ਪਰ ਮੇਰਾ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਵਰ ਕਦੀ ਸਾਡੀ ਕੀਤੀ ਹੋਈ ਕਾਰ ਨੂੰ ਨਹੀਂ ਭੁਲਾਉਂਦਾ। ਜਪੇ ਹੋਏ ਨਾਮ ਨੂੰ ਕਦੀ ਭੁਲਾਉਂਦਾ ਨਹੀਂ, ਯਾਦ ਰੱਖਦਾ ਹੈ। ਤੇ ਸਾਧ ਸੰਗਤ ਜੀ, ਬਾਣੀ ਦਾ ਜਾਪ ਕਰਨਾ, ਜੇ ਅਸੀਂ ਜਾਪ ਕਰਾਂਗੇ, ਉੱਠ ਕੇ ਧਿਆਵਾਂਗੇ, ਵਾਹਿਗੁਰੂ ਨੂੰ ਆਪਣਾ ਆਧਾਰ ਬਣਾਵਾਂਗੇ, ਤੇ ਸਾਧ ਸੰਗਤ ਜੀ ਫਿਰ ਸਾਡੇ ਕਾਰਜ ਰੁਕਣਗੇ ਨਹੀਂ। ਘਰਾਂ ਦੇ ਵਿੱਚੋਂ ਕਲੇਸ਼ ਵੀ ਨਿਕਲਣਗੇ, ਵੱਡੇ ਤੋਂ ਵੱਡੀਆਂ ਬਿਮਾਰੀਆਂ, ਰੋਗ ਵੀ ਨਿਕਲਣਗੇ। ਪ੍ਰੈਕਟੀਕਲ ਕਰਕੇ ਦੇਖੋ, ਕੇਵਲ ਸੁਣਨ ਦੇ ਨਾਲ ਗੱਲ ਨਹੀਂ ਬਣਦੀ। ਬਾਣੀ ਪੜ੍ਹਨ ਦਾ ਬੜਾ ਲਾਭ ਹੈ, ਬਾਣੀ ਸੁਣਨ ਦਾ ਵੀ ਲਾਭ ਹੈ, ਬਾਣੀ ਲਿਖਣ ਦਾ ਵੀ ਬਹੁਤ ਲਾਭ ਹੈ। ਸਭ ਦਾ ਆਪੋ ਆਪਣੇ ਲਾਭ ਹੈ। ਬਾਣੀ ਪੜ੍ਹੀ ਹੋਈ ਹਮੇਸ਼ਾ ਸੁੱਖ ਹੀ ਦਿੰਦੀ ਹੈ ਤੇ ਬਾਣੀ ਪੜ੍ਹਿਆਂ ਤੋਂ ਬਿਨਾਂ ਸੁੱਖ ਦੀ ਪ੍ਰਾਪਤੀ ਨਹੀਂ ਹੋਣੀ। ਦੁਨਿਆਵੀ ਵਸਤਾਂ ਚਾਹੇ ਸਾਨੂੰ ਮਿਲ ਜਾਣ, ਹੋਰ ਚੀਜ਼ਾਂ ਮਿਲ ਸਕਦੀਆਂ ਨੇ ਜਿਹੜੀਆਂ ਸਾਨੂੰ ਲੱਗਦੀਆਂ ਤੇ ਹਨ ਕਿ ਇਹ ਸੁੱਖ ਦੇ ਸਾਧਨ ਨੇ, ਪਰ ਉਹਨਾਂ ਦੇ ਪਿੱਛੇ ਦੁੱਖ ਬੜੇ ਵੱਡੇ ਲੁਕੇ ਹੋਏ ਨੇ। ਜਿਵੇਂ ਮੋਬਾਈਲ ਫੋਨ ਹੈ, ਦੇਖਣ ਨੂੰ ਸੁੱਖ ਦਾ ਸਾਧਨ ਹੈ, ਏਸੀ ਘਰਾਂ 'ਚ ਲੱਗੇ ਨੇ, ਸੁੱਖ ਦੇ ਸਾਧਨ ਨੇ, ਦੇਖਣ ਨੂੰ ਲੱਗਦਾ ਹੈ ਕਿ ਸੁੱਖ ਦਿੱਤਾ ਸਾਨੂੰ ਪਰਮਾਤਮਾ ਨੇ, ਪਰ ਇਹ ਸੁੱਖ ਨਹੀਂ ਆ। ਹੁਣ ਇਹਦੇ ਨਾਲ ਕਿੰਨੀਆਂ ਬਿਮਾਰੀਆਂ ਅਸੀਂ ਸਹੇੜ ਲਈਆਂ। ਸੋ ਸਾਧ ਸੰਗਤ ਜੀ, ਗੁਰਬਾਣੀ ਨਾਲ ਜੁੜੇ ਤੋਂ ਬਿਨਾਂ ਸੁੱਖ ਦੀ ਪ੍ਰਾਪਤੀ ਨਹੀਂ ਹੋਣੀ। ਕੇਵਲ ਬਾਣੀ ਸੁਣ ਕੇ ਵੀ ਅਸੀਂ ਸੁੱਖਾਂ ਦੀ ਪ੍ਰਾਪਤੀ ਕਰ ਸਕਦੇ ਹਾਂ। ਸਾਧ ਸੰਗਤ ਜੀ, ਗੁਰਬਾਣੀ ਬਾਰ-ਬਾਰ ਪੁਕਾਰ ਕਰਦੀ ਹੈ, ਆਨੰਦ ਕਰਹਿ ਤੇਰੇ ਦਾਸਾ, ਜਪ ਪੂਰਨ ਹੋਈ ਆਸਾ। ਬਾਣੀ ਦੀ ਪੁਕਾਰ ਹੈ ਨਾ, ਜੇ ਆਸਾਂ ਦੀ ਪੂਰਤੀ ਚਾਹੁੰਦੇ ਆ, ਜਪਣਾ ਪਏਗਾ। ਜਪ ਪੂਰਨ ਹੋਈ ਆਸਾ, ਸੋ ਧਿਆਉਣਾ ਪਏਗਾ। ਕਿਸੇ ਵੀ ਤਰੀਕੇ ਦੀ ਕੋਈ ਆਸ ਮੁਰਾਦ ਅਸੀਂ ਪੂਰੀ ਕਰਨ ਲਈ ਕਿੰਨੇ ਥਾਂ ਭਟਕਦੇ ਹਾਂ। ਬਾਬਿਆਂ ਕੋ ਜਾਂਦੇ ਹਾਂ, ਪੀਰਾਂ ਫਕੀਰਾਂ ਕੋ ਮੱਥੇ ਰਗੜਦੇ ਫਿਰਦੇ ਹਾਂ, ਮੇਰਾ ਕੋਈ ਕੰਮ ਹੋ ਜਾਵੇ। ਰਾਜਨੀਤਿਕ ਲੋਕਾਂ ਦੇ ਕੋਲ ਅਸੀਂ ਨੱਕ ਰਗੜਦੇ ਹਾਂ, ਮੇਰੇ ਕਾਰਜ ਪੂਰੇ ਕਰ ਦਿਓ, ਆਹ ਕੰਮ ਕਰਾ ਦਿਓ, ਨੌਕਰੀ ਲਵਾ ਦਿਓ। ਕਿਤੇ ਜਾਣ ਦੀ ਲੋੜ ਨਹੀਂ ਅੱਜ ਬਾਣੀ ਦਾ ਪੱਲਾ ਫੜਿਆ ਹੋਵੇ। ਸਾਨੂੰ ਭਟਕਣਾ ਹੀ ਅੱਜ ਤਾਂ ਹੈ ਕਿਉਂਕਿ ਅਸੀਂ ਬਾਣੀ ਤੋਂ ਵਿਸਰੇ ਹੋਏ ਹਾਂ, ਭੁੱਲੇ ਹੋਏ ਹਾਂ। ਸਾਧ ਸੰਗਤ ਜੀ, ਵੱਡੇ ਤੋਂ ਵੱਡੇ ਰੋਗ ਵੀ ਇਨਸਾਨ ਨੂੰ ਆ ਕੇ ਘੇਰ ਲੈਂਦੇ ਨੇ, ਮਾਨਸਿਕ ਰੋਗ ਘੇਰ ਲੈਂਦੇ ਨੇ, ਆਤਮਿਕ ਰੋਗ। ਅੱਜ ਵਧੇਰੇ ਸਰੀਰ ਦੇ ਰੋਗ ਤਾਂ ਹੈਗੇ ਹੀ ਨੇ, ਉਸ ਤੋਂ ਵਧੇਰੇ ਜਿਹੜੇ ਨੇ ਮਨ ਦੇ ਰੋਗ ਨੇ।
ਤੇ ਉਹ ਫਿਰ ਘੇਰ ਲੈਂਦੇ ਨੇ, ਫਿਰ ਸਾਨੂੰ ਕਿਤੇ ਪਤਾ ਨਹੀਂ ਲੱਗਦਾ ਵੀ ਡਾਕਟਰਾਂ ਨੂੰ ਵੀ ਸਮਝ ਨਹੀਂ ਆਉਂਦੀ। ਪਰ ਸਾਧ ਸੰਗਤ ਜੀ, ਬਾਣੀ ਦਾ ਲੜ ਫੜ ਲਓ, ਇਹ ਰੋਗ, ਇਹ ਕਸ਼ਟ ਆਪਣੇ ਆਪ ਦੂਰ ਜਾਣਗੇ। ਤਾਤੀ ਵਾਉ ਨਾ ਲਗਈ ਪਾਰ ਬ੍ਰਹਮ ਸਰਨਾਈ। ਸਾਨੂੰ ਉਹਦੀ ਸਰਨਾਈ ਦੇ ਵਿੱਚ ਆਉਣਾ ਹੀ ਪਏਗਾ। ਫਿਰ ਕੋਈ ਇਹ ਜਿਹੜੀ ਰੋਗਾਂ ਦੀ, ਕਸ਼ਟਾਂ ਦੀ ਜਿਹੜੀ ਤੱਤੀ ਵਾਹ ਆ, ਫਿਰ ਸਾਡੇ ਵੱਲ ਨਹੀਂ ਦੇਖ ਸਕਦੀ। ਚੌਗਿਰਦ ਹਮਾਰੇ RAM ਕਾਰ, ਸਾਡੇ ਚਵੇਂ ਪਾਸੇ ਉਸ RAM ਦੇ ਨਾਮ ਦੀ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੀ ਇੱਕ ਕਾਰ ਹੋ ਜਾਂਦੀ ਹੈ। ਦੁੱਖ ਲੱਗੇ ਨਾ ਭਾਈ, ਫਿਰ ਦੁੱਖ ਸਾਨੂੰ ਨਹੀਂ ਲੱਗਦੇ। ਇਹ ਵੇਖਣ ਨੂੰ ਦੁੱਖ ਲੱਗਣਗੇ, ਦੇਖਣ ਨੂੰ ਲੱਗੇਗਾ ਬੜਾ ਦੁਖੀ ਹੈ, ਪਰ ਜਦੋਂ ਲਾਗੇ ਜਾ ਕੇ ਪੁੱਛੋਗੇ ਭਾਈ ਤੇਰਾ ਕੀ ਹਾਲ ਹੈ, ਕਹਿੰਦੇ ਚੜ੍ਹਦੀ ਕਲਾ ਹੈ। ਕਿਉਂ ਚੜ੍ਹਦੀ ਕਲਾ ਹੈ? ਕਿਉਂਕਿ ਰਾਮ ਦੇ ਨਾਮ ਦੀ ਕਾਰ ਜਿਹੜੀ ਹੈ ਉਹ ਦੁੱਖ ਨਹੀਂ ਲੱਗਣ ਦਿੰਦੀ। ਜਿੱਦਾਂ ਗੁਰੂ ਅਰਜਨ ਪਾਤਸ਼ਾਹ ਜੀ ਤੱਤੀ ਤਵੀ ਤੇ ਬੈਠ ਗਏ, ਪਰ ਕਿਤੇ ਅੱਗ ਉਹਨਾਂ ਨੂੰ ਸਾੜ ਸਕੀ, ਬਾਲ ਸਕੀ, ਤੰਗ ਕਰ ਸਕੀ? ਨਹੀਂ। ਬਾਬਾ ਦੀਪ ਸਿੰਘ ਜੀ ਦਾ ਧੜ ਨਾਲੋਂ ਸੀਸ ਜੁਦਾ ਹੋਇਆ, ਕੀ ਤੰਗ ਕਰ ਸਕੇ? ਕੀ ਉਹਨਾਂ ਨੂੰ ਦਰਦ ਹੋਇਆ? ਨਹੀਂ ਹੋਇਆ। ਕਿਉਂ? ਕਿਉਂਕਿ ਆਸਰਾ ਨਾਮ ਦਾ ਸੀ ਨਾ, ਬਾਣੀ ਸੀ ਅੰਦਰ। ਸਾਨੂੰ ਦੁੱਖ ਅੱਜ ਛੋਟੇ ਤੋਂ ਛੋਟੇ ਦੁੱਖ ਵੀ ਡਰਾ ਲੈਂਦੇ ਨੇ, ਕਿਉਂਕਿ ਸਾਡੇ ਅੰਦਰ ਬਾਣੀ ਨਹੀਂ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, RAM ਨਾਮ ਔਖਦ ਦੀਆ ਏਕਾ ਲਿਵ ਲਾਈ, ਰਾਖ ਲਈਏ ਤਿਨ ਰਖਣ ਹਾਰ ਸਭ ਬਿਆਦ ਮਿਟਾਈ। ਸਾਰੀਆਂ ਆਧੀਆਂ ਬਿਆਧੀਆਂ ਨੂੰ ਨਾਸ਼ ਹੋ ਜਾਂਦਾ ਹੈ, ਉਹਨਾਂ ਨੂੰ ਖਤਮ ਕਰ ਦਿੰਦੀ ਹੈ ਬਾਣੀ। ਪਰ ਸ਼ਰਤ ਇਹੀ ਹੈ, ਬਾਣੀ ਦਾ ਆਸਰਾ ਤੱਕਣਾ ਪਵੇਗਾ, ਬਾਣੀ ਦਾ ਲੜ ਫੜਨਾ ਪਏਗਾ, ਫਿਰ ਸਾਨੂੰ ਕੋਈ ਵੱਡੇ ਤੋਂ ਵੱਡਾ ਰੋਗ ਵੀ ਨਹੀਂ ਹਰਾ ਪਾਏਗਾ। ਹੁਣ ਸਾਧ ਸੰਗਤ ਜੀ, ਰੋਗ ਤਾਂ ਸਾਡੇ ਅੰਦਰ ਹੀ ਨੇ, ਜਿੰਨਾ ਚਿਰ ਪਰਦਾ ਪਿਆ ਪਿਆ ਆ, ਜਦੋਂ ਇਹ ਜ਼ਾਹਰ ਹੋ ਜਾਂਦੇ ਨੇ ਫਿਰ ਅਸੀਂ ਹਾਰ ਜਾਂਦੇ ਹਾਂ, ਅਸੀਂ ਰੋਣ ਲੱਗ ਜਾਂਦੇ ਹਾਂ, ਤੜਫਣ ਲੱਗਦੇ ਹਾਂ। ਪਰ ਸਾਧ ਸੰਗਤ ਜੀ, ਜਿਨ੍ਹਾਂ ਨੇ ਬਾਣੀ ਨੂੰ ਆਧਾਰ ਬਣਾਇਆ ਹੋਵੇ ਨਾ, ਉਹ ਫਿਰ ਡਰਦੇ ਨਹੀਂ। ਉਹ ਸਮਝਦੇ ਨੇ ਕਿ ਇਹ ਪਰਮਾਤਮਾ ਨੇ ਜੇ ਰੋਗ ਅੱਜ ਮੇਰੇ ਤੇ ਭੇਜਿਆ ਤੇ ਕੱਟਣ ਵਾਲਾ ਵੀ ਉਹ ਆਪ ਹੈ। ਮੇਰੇ ਕਰਮਾਂ 'ਚ ਜੇ ਰੋਗ ਲਿਖਿਆ ਹੈ ਪਰਮਾਤਮਾ ਨੇ, ਤੇ ਕੱਟਣ ਵਾਲਾ ਵੀ ਤੇ ਉਹ ਆਪ ਹੀ ਹੈ, ਕਲਮ ਉਹਦੇ ਹੱਥ 'ਚ ਹੈ, ਕਦੇ ਵੀ ਕੱਟ ਸਕਦਾ ਹੈ। ਸੋ ਸਾਧ ਸੰਗਤ ਜੀ, ਹਮੇਸ਼ਾ ਪੁਕਾਰ ਕਰਨੀ ਹੈ ਸਾਧ ਸੰਗਤ ਜੀ ਗੁਰੂ ਸਾਹਿਬ ਦੇ ਚਰਨਾਂ ਦੇ ਅੰਦਰ। ਰਾਖ ਲਈਏ ਤਿਨ ਰਖਣਹਾਰ ਸਭ ਵਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ। ਇਹ ਕਿਰਪਾ ਹੈ ਪਰਮਾਤਮਾ ਦੀ, ਜਦੋਂ ਹੋ ਜਾਵੇ, ਜਿਹਦੇ ਅੰਦਰ ਇਹ ਸੋਝੀ ਆ ਗਈ ਕਿ ਮੈਨੂੰ ਕੋਈ ਹਰਾ ਨਹੀਂ ਸਕਦਾ, ਮਾਰ ਨਹੀਂ ਸਕਦਾ, ਰਵਾ ਨਹੀਂ ਸਕਦਾ, ਤੰਗ ਨਹੀਂ ਕਰ ਸਕਦਾ, ਕਿਉਂਕਿ ਮੇਰੇ ਵੱਲ ਮੇਰਾ ਪਰਮਾਤਮਾ ਹੈ। ਪ੍ਰਭ ਭਏ ਸਹਾਈ, ਫਿਰ ਪ੍ਰਭ ਜਿਹੜਾ ਹੈ ਪਰਮਾਤਮਾ ਕਾਰਜ ਕਰਦਾ ਫਿਰਦਾ ਹੈ। ਹੁਣ ਧੰਨੇ ਦੇ ਕੰਮ ਪਰਮਾਤਮਾ ਨੇ ਕੀਤੇ ਕਿ ਨਹੀਂ ਕੀਤੇ? ਕਿਉਂ? ਕਿਉਂਕਿ ਧੰਨੇ ਨੇ ਰੱਬ ਨੂੰ ਧਿਆਉਣਾ ਕੀਤਾ। ਧੰਨੇ ਦੇ ਭੋਲੇ ਭਾਅ ਦੇ ਵਿੱਚੋਂ ਰੱਬ ਪੈਦਾ ਹੋਇਆ ਸੀ, ਪੱਥਰਾਂ ਚੋਂ ਰੱਬ ਪੈਦਾ ਨਹੀਂ ਹੁੰਦਾ।
ਧੰਨੇ ਦੇ ਅੰਦਰ ਸ਼ਰਧਾ ਸੀ, ਪ੍ਰੇਮ ਸੀ, ਰੱਬ ਪੈਦਾ ਹੋਇਆ, ਉਦਾਂ ਰੱਬ ਪੈਦਾ ਨਹੀਂ ਹੁੰਦਾ। ਸੋ ਸਾਧ ਸੰਗਤ ਜੀ, ਅੱਜ ਵਾਲੀ ਵੀਡੀਓ 'ਚ ਅਸੀਂ ਜੋ ਵੀ ਡਿਸਕਸ ਕਰਾਂਗੇ, ਜੋ ਵੀ ਸ਼ੇਅਰ ਕਰਾਂਗੇ ਕਿ ਗੁਰਬਾਣੀ ਹੀ ਇੱਕ ਐਸੀ ਚੀਜ਼ ਹੈ, ਗੁਰਬਾਣੀ ਹੀ ਐਸੀ ਇੱਕ ਸ਼ਕਤੀ ਹੈ ਜਿਹੜੀ ਇਸ ਬ੍ਰਹਿਮੰਡ ਨੂੰ ਚਲਾ ਰਹੀ ਹੈ। ਇਸ ਬ੍ਰਹਿਮੰਡ ਨੂੰ ਚਲਾਉਣ ਵਾਲੀ ਸ਼ਕਤੀ ਗੁਰਬਾਣੀ ਦੀ ਹੈ। ਹੁਣ ਅਸੀਂ ਗੱਲ ਕਰਦੇ ਹਾਂ ਸ਼ਹੀਦ ਸਿੰਘਾਂ ਦੀ। ਸ਼ਹੀਦ ਸਿੰਘਾਂ ਦੇ ਵਿੱਚ ਸ਼ਕਤੀ ਕਿਹੜੀ ਵਰਤ ਰਹੀ ਹੈ? ਗੁਰੂ ਸਾਹਿਬਾਨਾਂ ਦੀ ਬਖਸ਼ਿਸ਼ ਹੀ ਹੈ ਨਾ, ਤੇ ਉਹ ਬਖਸ਼ਿਸ਼ ਬਾਣੀ ਨੇ ਹੀ ਕੀਤੀ ਹੈ। ਸਾਧ ਸੰਗਤ ਜੀ, ਗੁਰਬਾਣੀ ਦੀ ਸ਼ਕਤੀ ਸ਼ਹੀਦ ਸਿੰਘਾਂ ਦੇ ਰਾਹੀਂ ਹੀ ਸਾਰਿਆਂ ਤੇ ਵਰਤ ਰਹੀ ਹੈ। ਤੇ ਸਾਧ ਸੰਗਤ ਜੀ, ਸ਼ਹੀਦਾਂ ਦੀ ਖੁਸ਼ੀ, ਮੇਰੇ ਬਾਬਾ ਦੀਪ ਸਿੰਘ ਜੀ ਦੀ ਖੁਸ਼ੀ ਪ੍ਰਾਪਤ ਕਰਨ ਦੇ ਲਈ ਬਾਣੀ ਦੇ ਨਾਲ ਜੁੜਨਾ ਹੀ ਪੈਣਾ ਹੈ। ਉਹਦੇ ਤੋਂ ਬਿਨਾਂ ਸਾਨੂੰ ਸ਼ਹੀਦ ਸਿੰਘਾਂ ਦੀ ਖੁਸ਼ੀ ਨਹੀਂ ਮਿਲਣੀ, ਕਿਉਂਕਿ ਸਾਧ ਸੰਗਤ ਜੀ, ਸ਼ਹੀਦ ਸਿੰਘ ਸਭ ਦਾ ਭਲਾ ਕਰਦੇ ਨੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਤੇ ਬਾਣੀ ਪੜ੍ਹਨ ਵਾਲਿਆਂ ਦੇ ਤੇ ਬੜੀ ਜਲਦੀ ਖੁਸ਼ ਹੁੰਦੇ ਨੇ। ਤੇ ਜਿਹੜਾ ਅੰਮ੍ਰਿਤ ਵੇਲਾ ਸਾਂਭਦਾ ਆ, ਉਹਨੂੰ ਤੇ ਇਹ ਸਮਝ ਲੈਣਾ ਚਾਹੀਦਾ ਆ 101% ਉਹਦੇ ਨਾਲ ਸ਼ਹੀਦ ਸਿੰਘ ਹਾਜ਼ਰ ਹੁੰਦੇ ਨੇ। ਕਿਤੇ ਨਾ ਕਿਤੇ ਲੱਗਦਾ ਹੋਏਗਾ ਕਿ ਮਹਿਸੂਸ ਹੁੰਦਾ ਹੀ ਹੋਏਗਾ ਕਿ ਮੇਰੇ ਨਾਲ ਕੋਈ ਤੁਰਿਆ ਫਿਰਦਾ ਆ। ਉਹ ਕੌਣ ਤੁਰਿਆ ਫਿਰਦਾ ਹੈ? ਕੋਈ ਬੁਰੀ ਆਤਮਾ? ਕਦੀ ਸੁਣਿਆ ਕਿ ਬਾਣੀ ਪੜ੍ਹਨ ਵਾਲੇ ਦੇ ਲਾਗੇ ਬੁਰੀਆਂ ਆਤਮਾਵਾਂ ਹੋਣ? ਜਦੋਂ ਬਾਣੀ ਪੜ੍ਹਦੇ ਆ ਕੋਈ ਲਾਗੇ ਹੈ ਨਾ, ਸਮਝ ਲਓ ਕਿ ਉਹ ਸ਼ਹੀਦ ਸਿੰਘ ਨੇ। ਸੋ ਕਦੇ ਵੀ ਤਾਂ ਹੀ ਤੇ ਕਹਿੰਦੇ ਨੇ ਵੀ ਬਾਣੀ ਪੜ੍ਹਨ ਲੱਗਿਆਂ ਲਾਗੇ ਸੁਚਮਤਾ ਦੇ ਨਾਲ ਬੈਠਣਾ ਚਾਹੀਦਾ ਹੈ ਤੇ ਇੱਕ ਇਕਾਂਤ ਜਗ੍ਹਾ ਦੇ ਵਿੱਚ ਬੈਠ ਕੇ ਬਾਣੀ ਪੜ੍ਹਨੀ ਚਾਹੀਦੀ ਹੈ, ਕਿਉਂਕਿ ਸ਼ਹੀਦ ਸਿੰਘ ਹਾਜ਼ਰ ਹੋ ਜਾਂਦੇ ਨੇ। ਸਾਡੇ ਨਾਲ ਕਿੱਥੋਂ ਸ਼ਹੀਦ ਸਿੰਘ ਹੋਣੇ? ਅਸੀਂ ਬੈੱਡ ਤੇ ਉੱਥੇ ਸੌਣਾ, ਉੱਥੇ ਹੀ ਖਾਣਾ, ਉੱਥੇ ਹੀ ਬਾਣੀ ਪੜ੍ਹਨ ਡਏ ਹੁੰਦੇ ਆ। ਸਾਡੇ ਨਾਲ ਸ਼ਹੀਦ ਸਿੰਘ ਕਿੱਥੋਂ ਹਾਜ਼ਰ ਹੋਣੇ ਨੇ? ਅਸੀਂ ਜਿੱਥੇ ਇੱਕ ਹੱਥ 'ਚ ਅਸੀਂ ਰੋਟੀ ਖਾ ਰਹੇ ਹੁੰਦੇ ਆ, ਦੂਜੇ ਹੱਥ 'ਚ ਮੋਬਾਈਲ ਫੋਨ ਫੜ ਕੇ ਪਾਠ ਕਰ ਰਹੇ ਹੁੰਦੇ ਆ, ਫਿਰ ਸਾਡੇ ਨਾਲ ਸ਼ਹੀਦ ਸਿੰਘ ਥੋੜ੍ਹੀ ਹੋਣੇ ਆ। ਸ਼ਹੀਦ ਸਿੰਘ ਸੁਚਮਤਾ ਲੱਭਦੇ ਨੇ। ਜਿੱਥੇ ਸੁਚਮਤਾ ਹੈ, ਬਾਣੀ ਪੜ੍ਹੀ ਜਾਂਦੀ ਹੈ, ਉੱਥੇ ਸ਼ਹੀਦ ਸਿੰਘ ਫਿਰ ਹਾਜ਼ਰ ਹੋ ਜਾਂਦੇ ਨੇ। ਪੱਕੀ ਗੱਲ ਹੈ, ਸ਼ਹੀਦ ਸਿੰਘ ਹਾਜ਼ਰ ਹੁੰਦੇ ਨੇ, ਫਿਰ ਕਿਰਪਾ ਵੀ ਕਰਦੇ ਨੇ। ਤੇ ਸਾਧ ਸੰਗਤ ਜੀ, ਸ਼ਹੀਦ ਸਿੰਘਾਂ ਦੀ ਖੁਸ਼ੀ ਦੇ ਵਾਸਤੇ ਬਾਣੀ ਲਾਜ਼ਮੀ ਹੈ, ਗੁਰੂ ਸਾਹਿਬ ਦੀ ਕਿਰਪਾ ਦੇ ਵਾਸਤੇ ਬਾਣੀ ਲਾਜ਼ਮੀ ਹੈ। ਸੁੱਖਾਂ ਦੀ ਪ੍ਰਾਪਤੀ, ਸਦੀਵੀ ਸੁੱਖ ਜੇ ਚਾਹੁੰਦੇ ਆ, ਜੇ ਤੇ ਟੈਂਪਰੇਰੀ ਸੁੱਖ ਚਾਹੁੰਦੇ ਹੋ ਤੇ ਕੋਈ ਵੀ ਦੇ ਸਕਦਾ ਹੈ, ਰਿੱਧੀਆਂ ਸਿੱਧੀਆਂ ਚਾਹੁੰਦੇ ਆ, ਕੋਈ ਵੀ ਬਾਬਾ ਦੇ ਸਕਦਾ ਹੈ, ਪਰ ਜੇ ਸਦੀਵੀ ਸੁੱਖ ਚਾਹੁੰਦੇ ਆ, ਆਤਮਿਕ ਆਨੰਦ ਚਾਹੁੰਦੇ ਆ, ਆਤਮਿਕ ਆਨੰਦ ਦੀ ਪ੍ਰਾਪਤੀ ਬਾਣੀ ਪੜ੍ਹੇ ਤੋਂ ਬਿਨਾਂ, ਅੰਮ੍ਰਿਤ ਵੇਲਾ ਸਾਂਭੇ ਤੋਂ ਬਿਨਾਂ ਆਤਮਿਕ ਆਨੰਦ ਦੀ ਪ੍ਰਾਪਤੀ ਨਹੀਂ ਹੋਣੀ। ਸੋ ਸਾਧ ਸੰਗਤ ਜੀ, ਆਤਮਿਕ ਆਨੰਦ ਦੀ ਪ੍ਰਾਪਤੀ ਚਾਹੁੰਦੇ ਆ, ਅੰਮ੍ਰਿਤ ਵੇਲਾ ਸਾਂਭੋ, ਬਾਣੀ ਪੜ੍ਹੋ ਵੱਧ ਤੋਂ ਵੱਧ। ਸੁਚਮਤਾ ਦੇ ਨਾਲ ਬਾਣੀ ਪੜ੍ਹਨੀ ਜ਼ਰੂਰੀ ਹੈ। ਸਾਧ ਸੰਗਤ ਜੀ, ਜਿਵੇਂ ਅਸੀਂ ਨਿਤਾਬੱਧ ਸ਼ਹੀਦ ਸਿੰਘਾਂ ਦੀਆਂ ਸਾਖੀਆਂ ਸਾਂਝੀਆਂ ਕਰਦੇ ਹਾਂ, ਬਾਬਾ ਦੀਪ ਸਿੰਘ ਜੀ ਦੀਆਂ, ਬਾਬਾ ਨੌਧ ਸਿੰਘ ਜੀ ਦੀਆਂ, ਕਿ ਕਿਵੇਂ ਸ਼ਹੀਦ ਸਿੰਘ ਬਾਬਾ ਦੀਪ ਸਿੰਘ ਜੀ ਸੰਗਤ ਦਾ ਭਲਾ ਕਰਦੇ ਨੇ। ਸਾਧ ਸੰਗਤ ਜੀ, ਨਿਆਸਰਿਆਂ ਦੇ ਆਸਰੇ, ਨਿਓਟਿਆਂ ਦੀ ਓਟ, ਨਿਘਰਿਆਂ ਦੇ ਘਰ, ਨਿਧਿਰਿਆਂ ਦੀ ਧਰ, ਧੀਆਂ ਦੇ ਰਖਵਾਲੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਅੱਜ ਵੀ ਆਪਣੇ ਦਰ ਤੇ ਆਉਣ ਵਾਲੀ ਕੱਲੀ ਕੱਲੀ ਸੰਗਤ ਦੇ ਨਾਲ ਕਿਵੇਂ ਉਹਨਾਂ ਦਾ ਭਲਾ ਕਰਨ ਲਈ ਤੁਰ ਜਾਂਦੇ ਨੇ। ਸਾਧ ਸੰਗਤ ਜੀ, ਜੇ ਕੋਈ ਘਰੋਂ ਪੁਕਾਰ ਕਰਦਾ ਹੈ ਬਾਬਾ ਦੀਪ ਸਿੰਘ ਜੀਆਂ ਨੂੰ, ਸ਼ਹੀਦ ਸਿੰਘਾਂ ਨੂੰ, ਸ਼ਹੀਦ ਸਿੰਘ ਉੱਥੇ ਵੀ ਹਾਜ਼ਰ ਹੁੰਦੇ ਨੇ। ਸ਼ਹੀਦ ਅਰਦਾਸ ਨੂੰ ਸੁਣਦੇ ਜ਼ਰੂਰ ਨੇ। ਹੁਣ ਜੇ ਮੰਨ ਲਓ ਕਿ ਮੇਰੀ ਸ਼ਰਧਾ ਅਧੂਰੀ ਹੈ ਤੇ ਮੈਂ ਅਰਦਾਸ ਕੀਤੀ, ਤੇ ਸ਼ਹੀਦ ਸਿੰਘ ਅਰਦਾਸ ਨੂੰ ਸੁਣਦੇ ਜ਼ਰੂਰ ਨੇ, ਦੇਖਦੇ ਨੇ ਕਿ ਸ਼ਰਧਾ ਕਿੰਨੀ ਕੁ ਪਰਪੱਕ ਹੈ, ਪਹਿਲਾਂ ਪਰਖਦੇ ਨੇ। ਤੇ ਜਦੋਂ ਪਰਪੱਕਤਾ ਥੋੜੀ ਕਮੀ ਹੋਵੇ, ਅਧੂਰੀ ਹੋਵੇ, ਫਿਰ ਸ਼ਹੀਦ ਸਿੰਘ ਅਰਦਾਸ ਨੂੰ ਪੂਰਿਆਂ ਕਰਨ 'ਚ ਥੋੜਾ ਜਿਹਾ ਸਮਾਂ ਲਾਉਂਦੇ ਨੇ। ਫਿਰ ਸਾਨੂੰ ਤਰੀਕਾ ਵੀ ਦੱਸਦੇ ਨੇ ਕਿ ਇਸ ਤਰੀਕੇ ਨਾਲ ਅਰਦਾਸ ਕਰੋ, ਫਿਰ ਅਰਦਾਸ ਪੂਰੀ ਹੋਏਗੀ। ਇੰਨੀ ਬਾਣੀ ਪੜ੍ਹੋ ਕਿਉਂਕਿ ਅਜੇ ਕਮੀ ਹੈ, ਫਿਰ ਸ਼ਹੀਦ ਸਿੰਘ ਕਿਰਪਾ ਕਰਦੇ ਨੇ। ਹੁਣ ਕਈਆਂ ਦੀ ਅਰਦਾਸ ਕਰਨ ਤੋਂ ਪਹਿਲਾਂ ਹੀ ਉਹਨਾਂ ਦੀ ਜਿਹੜੀ ਆਸ ਮੁਰਾਦ ਬਾਬਾ ਜੀ ਪੂਰੀ ਕਰ ਦਿੰਦੇ ਨੇ, ਕਿਉਂਕਿ ਉਹਨਾਂ ਦੇ ਅੰਦਰ ਪਰਪੱਕਤਾ ਹੈ। ਇਹ ਨਹੀਂ ਹੁੰਦਾ ਕਿ ਬਾਬਾ ਜੀ ਕਿਸੇ ਦਾ ਪੈਸਾ ਦੇਖ ਕੇ ਅਰਦਾਸ ਸੁਣਦੇ ਨੇ, ਕਿਸੇ ਨੂੰ ਅਮੀਰ ਗਰੀਬ ਦੇਖ ਕੇ ਸੁਣਦੇ ਨੇ, ਸਭ ਦੀ ਸੁਣਦੇ ਨੇ। ਇੱਕ ਚੀਜ਼ ਪੱਕੀ ਬਾਬਾ ਜੀ ਕਹਿੰਦੇ ਨੇ ਕਿ ਆਪਣੇ ਅੰਦਰ ਦੀ ਸ਼ਰਧਾ ਪੱਕੀ ਰੱਖੋ, ਅਰਦਾਸ ਪੂਰੀ ਜ਼ਰੂਰ ਹੋਏਗੀ। ਅੰਮ੍ਰਿਤਸਰ ਦੇ ਰਹਿਣ ਵਾਲਾ ਪਰਿਵਾਰ, ਪਤੀ ਪਤਨੀ ਨੇ, ਉਹਨਾਂ ਦੇ ਦੋ ਬੱਚੇ ਨੇ, ਇੱਕ ਬੇਟੀ ਤੇ ਇੱਕ ਬੇਟਾ। ਬੇਟੀ ਵੱਡੀ ਹੈ ਜੋ 6th class 'ਚ ਪੜ੍ਹਦੀ ਹੈ ਤੇ ਬੇਟਾ ਛੋਟਾ ਹੈ ਜੋ 4th class 'ਚ ਪੜ੍ਹਦਾ ਹੈ। ਪਹਿਲਾਂ ਪਰਖਦੇ ਨੇ ਤੇ ਜਦੋਂ ਪਰਪੱਕਤਾ ਥੋੜੀ ਕਮੀ ਹੋਵੇ, ਅਧੂਰੀ ਹੋਵੇ, ਫਿਰ ਸ਼ਹੀਦ ਸਿੰਘ ਅਰਦਾਸ ਨੂੰ ਪੂਰਿਆਂ ਕਰਨ 'ਚ ਥੋੜਾ ਜਿਹਾ ਸਮਾਂ ਲਾਉਂਦੇ ਨੇ। ਫਿਰ ਸਾਨੂੰ ਤਰੀਕਾ ਵੀ ਦੱਸਦੇ ਨੇ ਕਿ ਇਸ ਤਰੀਕੇ ਨਾਲ ਅਰਦਾਸ ਕਰੋ, ਫਿਰ ਅਰਦਾਸ ਪੂਰੀ ਹੋਏਗੀ। ਇੰਨੀ ਬਾਣੀ ਪੜ੍ਹੋ ਕਿਉਂਕਿ ਅਜੇ ਕਮੀ ਹੈ, ਫਿਰ ਸ਼ਹੀਦ ਸਿੰਘ ਕਿਰਪਾ ਕਰਦੇ ਨੇ। ਹੁਣ ਕਈਆਂ ਦੀ ਅਰਦਾਸ ਕਰਨ ਤੋਂ ਪਹਿਲਾਂ ਹੀ ਉਹਨਾਂ ਦੀ ਜਿਹੜੀ ਆਸ ਮੁਰਾਦ ਬਾਬਾ ਜੀ ਪੂਰੀ ਕਰ ਦਿੰਦੇ ਨੇ, ਕਿਉਂਕਿ ਉਹਨਾਂ ਦੇ ਅੰਦਰ ਪਰਪੱਕਤਾ ਹੈ। ਇਹ ਨਹੀਂ ਹੁੰਦਾ ਕਿ ਬਾਬਾ ਜੀ ਕਿਸੇ ਦਾ ਪੈਸਾ ਦੇਖ ਕੇ ਅਰਦਾਸ ਸੁਣਦੇ ਨੇ, ਕਿਸੇ ਨੂੰ ਅਮੀਰ ਗਰੀਬ ਦੇਖ ਕੇ ਸੁਣਦੇ ਨੇ, ਸਭ ਦੀ ਸੁਣਦੇ ਨੇ। ਇੱਕ ਚੀਜ਼ ਪੱਕੀ ਬਾਬਾ ਜੀ ਕਹਿੰਦੇ ਨੇ ਕਿ ਆਪਣੇ ਅੰਦਰ ਦੀ ਸ਼ਰਧਾ ਪੱਕੀ ਰੱਖੋ, ਅਰਦਾਸ ਪੂਰੀ ਜ਼ਰੂਰ ਹੋਏਗੀ। ਅੰਮ੍ਰਿਤਸਰ ਦੇ ਰਹਿਣ ਵਾਲਾ ਪਰਿਵਾਰ, ਪਤੀ ਪਤਨੀ ਨੇ, ਉਹਨਾਂ ਦੇ ਦੋ ਬੱਚੇ ਨੇ, ਇੱਕ ਬੇਟੀ ਤੇ ਇੱਕ ਬੇਟਾ। ਬੇਟੀ ਵੱਡੀ ਹੈ ਜੋ 6th class 'ਚ ਪੜ੍ਹਦੀ ਹੈ ਤੇ ਬੇਟਾ ਛੋਟਾ ਹੈ ਜੋ 4th class 'ਚ ਪੜ੍ਹਦਾ ਹੈ। ਸਾਧ ਸੰਗਤ ਜੀ, ਇਹ ਥੋੜੇ ਸਮੇਂ ਪਹਿਲਾਂ ਦੀ ਘਟਨਾ ਹੋਈ ਹੈ ਉਹਨਾਂ ਦੇ ਪਰਿਵਾਰ ਦੇ ਵਿੱਚ। ਉਹ ਦੱਸਦੇ ਨੇ ਕਿ ਸਾਡਾ ਜਿਹੜਾ ਬੇਟਾ ਏ, ਬੇਟੀ ਤੇ ਵਧੀਆ ਇੰਟੈਲੀਜੈਂਟ ਹੈ, ਬੇਟਾ ਸਾਡਾ ਨਾ ਪੜ੍ਹਾਈ ਦੇ ਵਿੱਚ ਇੰਨਾ ਵਧੀਆ ਨਹੀਂ। ਤੇ ਕਹਿੰਦੇ ਕਿ ਅਸੀਂ ਉਹਦਾ ਨੇਚਰ ਵੀ ਦੇਖਦੇ ਸੀ ਜਦੋਂ ਦਾ ਸਕੂਲ 'ਚ ਪਾਇਆ ਕਿ ਨੇਚਰ ਉਹਦਾ ਕੁਝ ਸਹੀ ਨਹੀਂ, ਵੀ ਨੋਰਮਲ ਬੱਚਿਆਂ ਵਾਂਗ ਉਹਨੇ ਖੇਡਣਾ ਨਾ, ਘਰੇ ਆ ਕੇ ਬੈਠੇ ਰਹਿਣਾ ਤੇ ਅਸੀਂ ਗੱਲਾਂ ਕਰਨੀਆਂ ਬੜਾ ਔਖਾ, ਮਾੜਾ ਮੋਟਾ ਬੋਲਣਾ, ਗੱਲਾਂ ਬੜੀਆਂ ਘੱਟ ਕਰਨੀਆਂ, ਸਾਡੇ ਨਾਲ ਗੱਲਬਾਤ ਵੀ ਨਹੀਂ ਸੀ ਕਰਦਾ।
ਕਹਿੰਦਾ ਕਿ ਅਸੀਂ ਬੜੀ ਜਗ੍ਹਾ ਤੇ ਦਿਖਾਇਆ, ਪਰ ਦਿਖਾਇਆ ਤੇ ਕੋਈ ਫਰਕ ਨਾ ਪਿਆ, ਨਾ ਕਿਸੇ ਨੇ ਸਾਨੂੰ ਕੋਈ ਸਹੀ ਸਲਾਹ ਦਿੱਤੀ। ਕਾਫੀ ਮਨ ਉਦਾਸੀਨ ਹੋਇਆ ਕਿ ਕੀ ਕਰੀਏ, ਕਿੱਧਰ ਨੂੰ ਜਾਈਏ, ਸਮਝ ਨਹੀਂ ਸੀ ਆਉਂਦੀ। ਡਾਕਟਰ ਕੋਈ ਪੇਸ਼ ਨਹੀਂ ਸੀ ਚੱਲਦੀ ਡਾਕਟਰਾਂ ਦੀ ਵੀ ਡਾਕਟਰ ਕਾਹਦੀ ਇਲਾਜ ਕਰਨ। ਬੱਚਾ ਜਦੋਂ ਚੰਗਾ ਭਲਾ ਰੋਟੀ ਖਾਣੀ ਖਾਂਦਾ ਏ, ਬਸ ਬੋਲਦਾ ਨਹੀਂ, ਬੜਾ ਘੱਟ ਬੋਲਣਾ ਮਿਨੀਮਮ, ਤੇ ਬੜਾ ਮਨ ਚਿੰਤਤ ਰਹਿਣਾ। ਪਰਿਵਾਰ 'ਚ ਹੁੰਦਾ ਹੀ ਆ ਵੀ ਇਕਲੌਤਾ ਬੇਟਾ ਹੋਵੇ ਤੇ ਉਹ ਵੀ ਨਾਰਮਲ ਬੱਚਿਆਂ ਵਾਂਗ ਖੇਡੇ ਨਾ, ਗੱਲਬਾਤ ਨਾ ਕਰੇ। ਸੋ ਇਸ ਤਰੀਕੇ ਨਾਲ ਉਸ ਪਰਿਵਾਰ ਦੇ ਉੱਤੇ ਇਹ ਚੀਜ਼ ਚੱਲ ਰਹੀ ਸੀ। ਕਹਿੰਦਾ ਬੱਚਾ ਪੜ੍ਹਾਈ ਵਿੱਚ ਚਲੋ ਠੀਕ ਠਾਕ ਸੀ, ਜ਼ਿਆਦਾ ਵਧੀਆ ਨਹੀਂ ਸੀ, ਚਲੋ ਪਾਸ ਹੋ ਜਾਇਆ ਕਰਦਾ ਸੀ। ਪਰ ਹੁੰਦਾ ਕੀ ਆ, ਅਸੀਂ ਡਾਕਟਰ ਕੋਲ ਇਲਾਜ ਕਰਾਉਂਦੇ ਰਹੇ ਪਰ ਕੋਈ ਫਰਕ ਨਾ ਪਿਆ। ਬੱਚਾ ਜਿਹੜਾ ਸੀ ਹੌਲੀ ਹੌਲੀ ਉਹ ਜਿਹੜਾ ਖੇਡਦਾ ਨਹੀਂ ਸੀ, ਬੋਲਦਾ ਨਹੀਂ ਸੀ, ਉਹਨੇ ਫਿਰ ਹੌਲੀ ਹੌਲੀ ਰੋਟੀ ਘਟਾ ਦਿੱਤੀ ਬਿਲਕੁਲ ਖਾਣੀ। ਮਤਲਬ ਬੱਚਾ ਗਰੋ ਹੋਣ ਦੀ ਬਜਾਏ ਬੱਚਾ ਜਿਹੜਾ ਸੀ ਵੀਕ ਹੁੰਦਾ ਜਾਂਦਾ। ਖਾਣਾ ਨਹੀਂ ਖਾਣਾ ਤੇ ਬੱਚੇ ਨੇ ਵੀਕ ਹੀ ਹੋਣਾ। ਕਹਿੰਦੇ ਵੀ ਜਿਹੜੇ ਮਾੜਾ ਮੋਟਾ ਬੋਲਦਾ ਸੀ ਸਾਡੇ ਨਾਲ ਉਹ ਵੀ ਨਾ ਬੋਲਣਾ, ਤੇ ਚਿਹਰਾ ਉਹਦਾ ਕਾਲਾ ਹੋ ਗਿਆ, ਰੰਗ ਕਾਲਾ ਪੈਣਾ ਸ਼ੁਰੂ ਹੋ ਗਿਆ, ਐਵੇਂ ਲੱਗਣਾ ਕਿ ਜਿੱਦਾਂ ਖੂਨ ਹੈ ਹੀ ਨਹੀਂ, ਹੱਡੀਆਂ ਦੀ ਮੁੱਠ ਬਣ ਗਿਆ। ਕਹਿੰਦੇ ਸਾਡਾ ਬੱਚਾ। ਬੜਾ ਮਨ ਪਰੇਸ਼ਾਨ ਹੋਇਆ, ਚਿੰਤਤ ਹੋਇਆ, ਕੀ ਕਰੀਏ, ਡਾਕਟਰਾਂ ਨੂੰ ਦਿਖਾਈਏ, ਡਾਕਟਰ ਦਵਾਈ ਦੇਈ ਜਾਣ, ਇੰਜੈਕਸ਼ਨ ਲਗਾ ਦੇਣ, ਡ੍ਰਿਪ ਲਗਾ ਦੇਣ, ਕਹਿਣ ਕਿ ਬਲੱਡ ਨਹੀਂ ਬਣ ਰਿਹਾ, ਬਲੱਡ ਨਹੀਂ ਬਣਦਾ। ਫਿਰ ਪਤਾ ਲੱਗਾ ਬਾਅਦ ਵਿੱਚ ਜਾ ਕੇ ਜਦੋਂ ਟੈਸਟ ਕਰਾਏ ਕਿ ਬੱਚੇ ਦੇ ਅੰਦਰ ਬਲੱਡ ਨਹੀਂ ਬਣਦਾ। ਤੇ ਉਹ ਕਹਿੰਦੇ ਕਿ ਹੁਣ ਤੁਹਾਡੇ ਬੱਚੇ ਨੂੰ ਮਤਲਬ ਕੁਝ ਮਹੀਨਿਆਂ ਬਾਅਦ ਬਲੱਡ ਜਿਹੜਾ ਆ ਚੜਾਉਣਾ ਪਏਗਾ, ਵੀ ਬਲੱਡ ਜਿੱਦਾਂ ਜਿੰਨੇ ਬਲੱਡ ਬਣਾਉਣਾ ਆ ਉਹ ਇਹਦੇ 'ਚ ਮਤਲਬ ਫੰਕਸ਼ਨ ਸਹੀ ਨਹੀਂ ਕਰ ਰਿਹਾ, ਬਲੱਡ ਨਹੀਂ ਆਪੇ ਬਣ ਸਕਦਾ, ਇਹਦੇ ਬਾਹਰੋਂ ਆਰਟੀਫਿਸ਼ੀਅਲ ਬਲੱਡ ਹੀ ਚੜਾਉਣਾ ਪਏਗਾ। ਤੇ ਸਾਧ ਸੰਗਤ ਕਹਿੰਦੇ ਕਿ ਹੁਣ ਕੀ ਕਰੀਏ ਵੀ ਸਮਾਂ ਆ ਗਿਆ ਸਾਡੇ ਤੇ ਐਸਾ ਕਿ ਸਾਨੂੰ ਬਲੱਡ ਚੜਾਉਣਾ ਪੈਂਦਾ। ਤੇ ਫਿਰ ਵੀ ਕਹਿੰਦੇ ਬੱਚਾ ਨਾਰਮਲ ਨਾ ਬਹਿਣਾ, ਉਹਨੇ ਖੇਡਣਾ ਕੁੱਦਣਾ ਨਾ, ਆਰਟੀਫਿਸ਼ੀਅਲ ਜਿਹੜਾ ਅਸੀਂ ਬਾਹਰੋਂ ਚੜਾਉਂਦੇ ਸੀ ਬਲੱਡ ਉਹ ਚੜਾਉਣਾ, ਓਨਾ ਟਾਈਮ ਮਾੜਾ ਮੋਟਾ ਠੀਕ ਹੋਣਾ, ਪਰ ਬਿਲਕੁਲ ਤੰਦਰੁਸਤ ਨਾ ਹੋਇਆ ਉਹ। ਮਾੜੀ ਮੋਟੀ ਉਹਨੇ ਰੋਟੀ ਖਾਣੀ, ਖੁਰਾਕ ਵੀ ਪੂਰੀ ਨਾ ਲੈਣੀ, ਖੇਡਣਾ ਤੇ ਉੱਕਾ ਹੀ ਨਾ ਉਹਨੇ। ਫਿਰ ਕਹਿੰਦੇ ਕਿ ਹੌਲੀ ਹੌਲੀ ਉਹਦਾ ਸਕੂਲ ਜਾਣਾ ਵੀ ਬੰਦ ਹੋ ਗਿਆ। ਉਸ ਸਮੇਂ ਕਹਿੰਦਾ ਕਿ ਥਰਡ ਕਲਾਸ ਸੀ ਜਦੋਂ ਦੀ ਇਹ ਗੱਲ ਦੱਸ ਰਹੇ ਨੇ। ਕਹਿੰਦੇ ਕਿ ਬੜਾ ਮਨ ਪਰੇਸ਼ਾਨ। ਫਿਰ ਸਾਨੂੰ ਕਿਸੇ ਨੇ ਕਿਹਾ ਉੱਧਰ ਵੈਦ ਹੈ, ਵਧੀਆ ਦਵਾਈ ਦਿੰਦਾ, ਵੈਦਾਂ ਕੋਲ ਵੀ ਗਏ। ਕਿਸੇ ਨੇ ਸਾਨੂੰ ਦੱਸਿਆ ਕਿ ਇੱਕ ਮੁਸਲਮਾਨ ਫਕੀਰ ਹੈ ਤੇ ਉਹਦੇ ਕੋਲ ਫਾਂਡਾ ਕਰਾ ਕੇ ਆਓ। ਤੇ ਕਹਿੰਦੇ ਕਿ ਤਰਨਤਾਰਨ ਦੇ ਏਰੀਏ 'ਚ ਆ ਕੋਈ ਪਿੰਡ, ਤੇ ਉੱਥੇ ਅਸੀਂ ਗਏ, ਉੱਥੇ ਮੁਸਲਮਾਨ ਫਕੀਰ ਦੀ ਜਗ੍ਹਾ ਹੈ ਕੋਈ, ਤੇ ਉੱਥੇ ਜਾ ਕੇ ਅਸੀਂ ਫਾਂਡਾ ਕਰਾ ਕੇ ਆਉਂਦੇ ਹਾਂ। ਕਹਿੰਦੇ ਫਾਂਡਾ ਕੀਤੇ ਕਿ ਸ਼ਾਇਦ ਕੋਈ ਫਰਕ ਪਵੇ, ਪਰ ਕਹਿੰਦੇ ਉੱਥੋਂ ਵੀ ਫਰਕ ਨਾ ਪਿਆ। ਜਿੱਥੇ ਸਾਨੂੰ ਕਿਸੇ ਨੇ ਦੱਸ ਪਾਉਣੀ ਅਸੀਂ ਪਹੁੰਚ ਜਾਣਾ। ਮਹਿੰਗੀਆਂ ਮਹਿੰਗੀਆਂ ਅੰਗਰੇਜ਼ੀ ਦਵਾਈਆਂ ਵੀ ਖਵਾਈਆਂ, ਦੇਸੀ ਵੀ ਖਵਾਈਆਂ, ਫਾਂਡੇ ਵੀ ਕਰਾਏ, ਵੱਡੇ ਤੋਂ ਵੱਡੇ ਹਸਪੀਟਲ PGI ਤੱਕ ਵੀ ਅਸੀਂ ਪਹੁੰਚ ਕੀਤੀ ਕਿ ਪਤਾ ਲੱਗੇ, ਪਰ ਫਰਕ ਨਾ ਪੈਂਦਾ, ਬਲੱਡ ਚੜਾਉਣਾ ਹੀ ਪੈਂਦਾ ਰਿਹਾ।
ਕਹਿੰਦੇ ਕਿ ਅਸੀਂ ਵੀ ਸੋਚਦੇ ਸੀ ਕਿ ਹੁਣ ਤੇ ਅਸੀਂ ਹੈਗੇ ਆ, ਚੜਾਵਾਂਗੇ, ਪਰ ਕਦੋਂ ਤੱਕ, ਕਦੋਂ ਤੱਕ ਚੜਾਈ ਜਾਵਾਂਗੇ, ਵੀ ਬੱਚੇ ਨੂੰ ਨਾਰਮਲ ਵੀ ਬਲੱਡ ਚੜਾਉਣ ਤੋਂ ਬਾਅਦ ਵੀ ਨਾਰਮਲ ਨਹੀਂ ਹੋ ਰਿਹਾ, ਵੀ ਚਲੋ ਆਪਾਂ ਬਲੱਡ ਵੀ ਚੜਾ ਲਾਂਗੇ ਪਰ ਨਾਰਮਲ ਤੇ ਹੋਵੇ, ਖੇਡੇ ਕੁੱਦੇ, ਗਰੋ ਤੇ ਕਰੇ। ਕਹਿੰਦੇ ਗਰੋ ਨਾ ਕਰਦਾ, ਬਲੱਡ ਚੜਾਉਂਦੇ ਮਤਲਬ ਤੇ ਹਮੇਸ਼ਾ ਕੁਝ ਮਹੀਨਿਆਂ ਬਾਅਦ ਬਲੱਡ ਚੜਾਉਣਾ ਪੈਂਦਾ। ਤੇ ਬੱਚੇ ਨੂੰ ਹੁਣ ਚੱਕਰ ਆਉਣੇ ਸ਼ੁਰੂ ਹੋ ਗਏ, ਕਿਤੇ ਵੀ ਬੇਹੋਸ਼ ਹੋ ਜਾਣਾ ਉਹਨੇ। ਬੜਾ ਮਨ ਚਿੰਤਤ ਹੋਇਆ, ਟੈਨਸ਼ਨ 'ਚ ਸਾਰਾ ਪਰਿਵਾਰ। ਕਹਿੰਦੇ ਅਸੀਂ ਸੌਣਾ ਨਾ, ਕਿ ਕੀ ਕਰੀਏ ਹੁਣ, ਵੀ ਬੱਚੇ ਦੀ ਪੜ੍ਹਾਈ ਛੁੱਟ ਗਈ, ਬੱਚਾ ਕਿਸੇ ਪਾਸੇ ਨਹੀਂ ਜਾਂਦਾ। ਅਰਦਾਸਾਂ ਬੜੀਆਂ ਕੀਤੀਆਂ। ਕਹਿੰਦੇ ਕਿ ਅਸੀਂ ਸੋਚਿਆ ਕਿ ਹੁਣ ਆਪਾਂ ਗੁਰਦੁਆਰਾ ਸਾਹਿਬ ਜਾਇਆ ਕਰਨਾ ਹੈ, ਅਰਦਾਸ ਕਰਿਆ ਕਰਨੀ ਹੈ ਵੀ ਗੁਰੂ ਸਾਹਿਬ ਜੀ ਤੁਸੀਂ ਕਰ ਸਕਦੇ ਹੋ ਕੁਛ, ਕੋਈ ਕੁਛ ਨਹੀਂ ਕਰ ਸਕਦਾ। ਕਹਿੰਦੇ ਕਿ ਅਸੀਂ ਅਰਦਾਸਾਂ ਬੇਨਤੀਆਂ ਕਰਨੀਆਂ ਸ਼ੁਰੂ ਕਰਤੀਆਂ। ਸਾਡੇ ਲਾਗੇ ਗੁਰੂ ਘਰ ਸੀ ਤੇ ਅਸੀਂ ਜਾਣਾ ਤੇ ਬੇਟੇ ਨੂੰ ਵੀ ਕੋਸ਼ਿਸ਼ ਕਰਨੀ ਵੀ ਨਾਲ ਲੈ ਕੇ ਜਾਈਏ, ਕਿਸ ਤਰੀਕੇ ਨਾਲ ਔਖਾ ਸੌਖਾ ਅਸੀਂ ਫੜ ਕੇ ਲੈਣਾ। ਮਾੜਾ ਮੋਟਾ ਤੁਰਦਾ ਸੀ, ਲੈ ਕੇ। ਕਹਿੰਦੇ ਕਿ ਹੌਲੀ ਹੌਲੀ ਤੁਰਨਾ ਵੀ ਬਿਲਕੁਲ ਬੰਦ ਹੋ ਗਿਆ। ਸੋਚੋ ਘਰ ਦੇ ਵਿੱਚ ਇੱਕ ਬੱਚਾ ਹੋਵੇ ਛੋਟੀ ਉਮਰ ਦਾ, 10-9 ਸਾਲ ਦਾ, ਤੇ ਉਹ ਏਦਾਂ ਚੁੱਕ ਕੇ ਖੜਨਾ ਪਵੇ ਤੇ ਕਿੱਡਾ ਔਖਾ ਲੱਗਦਾ ਹੈ, ਕਿੰਨਾ ਔਖਾ ਸਮਾਂ ਹੋਏਗਾ ਉਸ ਪਰਿਵਾਰ ਤੇ, ਉਸ ਮਾਂ ਲਈ ਕਿੰਨਾ ਔਖਾ ਹੋਏਗਾ। ਕਹਿੰਦੇ ਕਿ ਏਦਾਂ ਫਿਰ ਅਸੀਂ ਖੜਦੇ, ਬੜਾ ਮਨ ਰੋਣਾ ਵੀ, ਅਸੀਂ ਬੱਚਿਆਂ ਦੇ ਸਾਹਮਣੇ ਨਾ ਰੋਣਾ, ਪਰ ਇਕੱਲਿਆਂ 'ਚ ਦੋਵਾਂ ਜੀਆਂ ਨੇ ਬੜਾ ਰੋਣਾ ਵੀ ਕੀ ਕਰੀਏ। ਅਰਦਾਸਾਂ ਕਰਨੀਆਂ ਕਿ ਬਾਬਾ ਜੀ, ਗੁਰੂ ਸਾਹਿਬ ਜੀ ਤੁਸੀਂ ਕਿਰਪਾ ਕਰ ਸਕਦੇ ਹੋ। ਕਹਿੰਦੇ ਕਿ ਗੁਰੂ ਸਾਹਿਬ ਨੇ ਕਿਰਪਾ ਕੀਤੀ, ਥੋੜਾ ਜਿਹਾ ਜਿਹੜਾ ਬੱਚਾ ਸਾਡਾ ਇੱਕ ਵਾਰੀ ਬਿਲਕੁਲ ਤੁਰਨੋਂ ਬੰਦ ਹੋ ਗਿਆ। ਕਹਿੰਦੇ ਕਿ ਅਸੀਂ ਅਰਦਾਸਾਂ ਬੇਨਤੀਆਂ ਗੁਰੂ ਸਾਹਿਬ ਦੇ ਅੱਗੇ ਕਰਦੇ ਰਹੇ ਤੇ ਬੱਚਾ ਸਾਡਾ ਜਿਹੜਾ ਸੀ ਥੋੜਾ ਥੋੜਾ ਤੁਰਨਾ ਸ਼ੁਰੂ ਹੋਇਆ, ਥੋੜੀ ਇੰਪਰੂਵਮੈਂਟ ਸਾਨੂੰ ਲੱਗੀ ਤੇ ਸਾਨੂੰ ਆਸ ਬੱਝ ਗਈ ਕਿ ਸ਼ਾਇਦ ਗੁਰੂ ਘਰ ਤੋਂ ਹੀ ਸਾਡੇ ਬੱਚੇ ਨੇ ਠੀਕ ਹੋਣਾ ਆ, ਤੇ ਦਵਾਈਆਂ ਦਵਾਈਆਂ ਦੇ ਚੱਕਰਾਂ 'ਚ ਤੇ ਅਸੀਂ ਐਵੇਂ ਪਏ ਆ ਕਿ ਦਵਾਈਆਂ ਨਾਲ ਠੀਕ ਹੋਣਾ ਹੁੰਦਾ ਤੇ ਹੋ ਜਾਣਾ ਸੀ। ਤੇ ਫਿਰ ਕਹਿੰਦੇ ਕਿ ਅਸੀਂ ਸੋਚ ਲਿਆ ਕਿ ਹੁਣ ਦਵਾਈਆਂ ਨਹੀਂ ਖਵਾਉਣੀਆਂ, ਹੁਣ ਅਸੀਂ ਬਾਣੀ ਗੁਰੂ ਸਾਹਿਬ ਦਾ ਪੱਲਾ ਫੜ ਲਿਆ ਤੇ ਗੁਰੂ ਸਾਹਿਬ ਅੱਗੇ ਅਰਦਾਸਾਂ, ਬੱਚਾ ਤੁਹਾਡੇ ਤੋਂ ਬਿਨਾਂ ਕਿਸੇ ਨੇ ਠੀਕ ਨਹੀਂ ਕਰਨਾ। ਜਦੋਂ ਇਹ ਆਸ ਰੱਖ ਲਈ, ਘਰ ਆਉਂਦੇ ਨੇ, ਬੱਚੇ ਨੂੰ ਜਲ ਛਕਾਉਣਾ ਸ਼ੁਰੂ ਕਰ ਦਿੰਦੇ ਨੇ, ਜਿਹੜਾ ਜਿੰਨਾ ਵੀ ਉਹਨੇ ਖਾਣਾ ਖਾਣਾ, ਕਿ ਅਸੀਂ ਬੱਚੇ ਨੂੰ ਜਲ ਵੀ ਛਕਾਉਣਾ ਤੇ ਜਿਹੜਾ ਘਿਓ ਸੀ ਜੀ ਸ਼ਹੀਦੀ ਜੋਤ ਦਾ, ਉਹ ਵੀ ਅਸੀਂ ਬੱਚੇ ਦੇ ਲਗਾਉਣਾ ਤੇ ਨਾਲ ਸੇਵਾ ਵੀ ਕਰਨੀ ਤੇ ਨਾਲ ਬੱਚੇ ਦੇ ਲਾਗੇ ਬਾਣੀ ਪੜ੍ਹ ਕੇ ਰੱਖਣੀ, ਨਾਲ ਅਰਦਾਸਾਂ ਕਰਨੀਆਂ ਗੁਰੂ ਰਾਮਦਾਸ ਪਾਤਸ਼ਾਹ ਦੀ ਅੱਗੇ, ਸ਼ਹੀਦ ਸਿੰਘਾਂ ਦੇ ਅੱਗੇ, ਬਾਬਾ ਦੀਪ ਸਿੰਘ ਜੀ ਦੇ ਅੱਗੇ, ਕਿਉਂਕਿ ਗੁਰੂ ਰਾਮਦਾਸ ਪਾਤਸ਼ਾਹ ਨੇ ਡਿਊਟੀ ਤੇ ਬਾਬਾ ਦੀਪ ਸਿੰਘ ਜੀ ਦੀ ਹੀ ਲਾਉਣੀ ਆ ਤੇ ਸ਼ਹੀਦ ਸਿੰਘਾਂ ਦੀ ਡਿਊਟੀ ਲਾਉਣੀ ਹੈ। ਸਾਧ ਸੰਗਤ ਜੀ, ਜਿੱਥੇ ਬਾਣੀ ਆ ਗਈ, ਜਿੱਥੇ ਸੇਵਾ ਆ ਗਈ, ਤੇ ਫਿਰ ਤੁਹਾਨੂੰ ਕੀ ਲੱਗਦਾ ਹੈ ਕਿ ਉੱਥੇ ਕੋਈ ਰੋਗ ਰਹਿ ਸਕਦਾ ਹੈ? ਜਿੱਥੇ ਸ਼ਹੀਦੀ ਪਹਿਰੇ ਲੱਗ ਜਾਇਆ ਕਰਨ ਸਾਧ ਸੰਗਤ ਜੀ, ਵੱਡੇ ਤੋਂ ਵੱਡਾ ਰੋਗ ਕੱਟਿਆ ਜਾਂਦਾ ਹੈ। ਉਹ ਕਹਿੰਦੇ ਕਿ ਸਾਡਾ ਬੱਚਾ ਜਿਹੜਾ ਸੀ, ਜਦੋਂ ਦੇ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੋਂ ਆਏ ਆ, ਸ਼ਹੀਦਾਂ ਸਾਹਿਬ ਤੋਂ ਆਏ ਆ, ਤੇ ਸਾਡੇ ਬੱਚੇ ਦੀ ਉਹ ਇੰਪਰੂਵਮੈਂਟ ਹੋਈ ਕਿ ਬੱਚਾ ਜਿਹੜਾ ਸੀ ਖਾਣਾ ਖਾਣਾ ਸ਼ੁਰੂ ਕੀਤਾ, ਇੱਕ ਰੋਟੀ ਅੱਧੇ ਪ੍ਰਸ਼ਾਦੇ ਤੋਂ ਇੱਕ ਤੇ ਆਇਆ, ਦੋ ਤੇ ਆਇਆ, ਤਿੰਨ ਪ੍ਰਸ਼ਾਦੇ ਛਕਣੇ, ਬੱਚਾ ਵਧੀਆ ਸਾਡੇ ਨਾਲ ਗੱਲਾਂ ਵੀ ਕਰਨ ਲੱਗ ਗਿਆ ਤੇ ਬੱਚਾ ਵਧੀਆ ਤੁਰਨ ਵੀ ਲੱਗ ਗਿਆ। ਡਾਕਟਰ ਕਹਿੰਦੇ ਸੀ ਸਾਰੀ ਉਮਰ ਇਹਨੂੰ ਏਦਾਂ ਰਹਿਣਾ ਪਏਗਾ, ਬਲੱਡ ਚੜਾਉਣਾ ਪਏਗਾ, ਤੇ ਬੱਚੇ ਦਾ ਬਲੱਡ ਵੀ ਚੈੱਕ ਕਰਾਇਆ, ਬਲੱਡ ਵੀ ਪੂਰਾ।
ਤੇ ਹੋਰ ਵੀ ਕੋਈ ਰੋਗ ਨਹੀਂ। ਪਹਿਲਾਂ ਸਗੋਂ ਬੱਚਾ ਰੰਗ ਜਿਹੜਾ ਸੀ ਥੋੜਾ ਸਾਵਲਾ ਸੀ, ਬੱਚੇ ਦਾ ਰੰਗ ਵੀ ਪੂਰਾ ਲਾਲ ਨਿਕਲਿਆ ਕਹਿੰਦੇ। ਸ਼ਹੀਦ ਸਿੰਘਾਂ ਦੀ ਕਿਰਪਾ ਦੇ ਨਾਲ, ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਦੇ ਨਾਲ ਤੇ ਸਭ ਤੋਂ ਵੱਡੀ ਸ਼ਕਤੀ ਬਾਣੀ ਦੀ। ਜਿੱਥੇ ਸਾਧ ਸੰਗਤ ਜੀ ਬਾਣੀ ਆ ਜਾਂਦੀ ਹੈ, ਉੱਥੇ ਵੱਡੇ ਤੋਂ ਵੱਡਾ ਰੋਗ, ਵੱਡੇ ਤੋਂ ਵੱਡਾ ਕਸ਼ਟ ਕੁਝ ਮਿੰਟਾਂ 'ਚ, ਕੁਝ ਸੈਕਿੰਡਾਂ 'ਚ ਕੱਟਿਆ ਜਾਂਦਾ ਹੈ। ਸੋ ਹਮੇਸ਼ਾ ਸ਼ਹੀਦ ਸਿੰਘਾਂ ਦੇ ਅੱਗੇ, ਗੁਰੂ ਪਾਤਸ਼ਾਹ ਦੇ ਅੱਗੇ ਬੇਨਤੀਆਂ ਕਰਦੇ ਰਹਿਣਾ ਚਾਹੀਦਾ ਹੈ ਤੇ ਕੀਤੀ ਹੋਈ ਅਰਦਾਸ ਕਦੀ ਵਿਅਰਥ ਨਹੀਂ ਜਾਂਦੀ ਜੇ ਅੰਦਰ ਪਰਪੱਕਤਾ ਹੋਵੇ। ਜੇ ਅੰਦਰ ਹੀ ਅਧੂਰਾਪਣ ਹੈ, ਫਿਰ ਅਰਦਾਸਾਂ ਜਿੰਨੀਆਂ ਮਰਜ਼ੀ ਕਰ ਲਈਏ, ਅਰਦਾਸਾਂ ਪ੍ਰਵਾਨ ਨਹੀਂ ਹੋਣਗੀਆਂ। ਸਾਧ ਸੰਗਤ ਜੀ, ਅੰਮ੍ਰਿਤ ਵੇਲਾ ਸਾਂਭਣਾ, ਬਾਣੀ ਪੜ੍ਹਨੀ ਤੇ ਸਾਡੇ ਆਲੇ ਦੁਆਲੇ ਕਾਰ ਹੋ ਜਾਂਦੀ ਪੂਰੇ ਪਰਿਵਾਰ ਦੇ। ਜੇ ਇੱਕ ਘਰ ਚੋਂ ਇੱਕ ਜੀ ਵੀ ਬਾਣੀ ਪੜ੍ਹਦਾ ਹੈ ਨਾ, ਤੇ ਉਹਦੇ ਘਰ ਤੇ ਕੋਈ ਦੁੱਖ ਰੋਗ ਨਹੀਂ ਆ ਸਕਦਾ, ਜੇ ਇੱਕ ਵੀ ਅੰਮ੍ਰਿਤ ਵੇਲਾ ਸਾਂਭਦਾ ਹੋਵੇ। ਤੇ ਸਾਧ ਸੰਗਤ ਜੀ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ, ਜਪਿਓ ਪਿਆਰ ਦੇ ਨਾਲ, Dhan Dhan Baba Deep Singh Ji, Dhan Dhan Baba Deep Singh Ji. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।